ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਤੁਸੀਂ ਦੇਖ ਰਹੇ ਹੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ। ਇਹ ਆਪਾਂ ਸਭ ਜਾਣਦੇ ਹਾਂ ਕਿ ਸਮੇਂ ਦੀ ਹਮੇਸ਼ਾ ਸਹੀ ਵਰਤੋਂ ਕਰਨੀ ਚਾਹੀਦੀ ਹੈ। ਜੇ ਆਪਾਂ ਸਮੇਂ ਦੀ ਕਦਰ ਨਹੀਂ ਕਰਦੇ ਤਾਂ ਸਮਾਂ ਆਪਣੀ ਕਦਰ ਕਦੇ ਨਹੀਂ ਕਰਦਾ। ਸਮਾਂ ਹੀ ਸਾਨੂੰ ਕਦੇ ਦੁੱਖ, ਕਦੇ ਸੁੱਖ, ਕਦੇ ਮਰਨ ਤੇ ਕਦੇ ਜਨਮ ਤੇ ਕਦੇ ਲਾਭ ਤੇ ਕਦੇ ਨੁਕਸਾਨ ਨਾਲ ਮਿਲਾਉਂਦਾ ਹੈ। ਆਪਾਂ ਸਭ ਨੇ ਸੁਣਿਆ ਜਾਂ ਵੇਖਿਆ ਹੀ ਹੈ ਕਿ ਸਮਾਂ ਗਰੀਬ ਤੋਂ ਅਮੀਰ ਤੇ ਅਮੀਰ ਤੋਂ ਗਰੀਬ ਕਦੋਂ ਕਰਦੇ, ਇਹ ਕੋਈ ਨਹੀਂ ਜਾਣਦਾ। ਇਹ ਸਮੇਂ-ਸਮੇਂ ਦੀ ਗੱਲ ਹੈ। ਕਦੇ ਸੁੱਖ ਕਦੇ ਦੁੱਖ ਸਹਿਣੇ ਹੀ ਪੈਂਦੇ ਨੇ। ਕਦੇ ਆਪਾਂ ਸੋਚਿਆ ਕਿ ਸੁੱਖ ਜਾਂ ਦੁੱਖ ਆਉਣ ਤੋਂ ਪਹਿਲਾਂ ਰੱਬ ਆਪਾਂ ਨੂੰ ਸੁਨੇਹੇ ਦਿੰਦੇ ਨੇ? ਸਭ ਤੋਂ ਪਹਿਲਾਂ ਚੰਗੇ ਸਮੇਂ ਤੇ ਸੁਨੇਹੇ ਜਿਹੇ ਆਉਂਦੇ ਨੇ ਕਿ ਉਹਦੇ ਵਿੱਚ ਕੀ ਹੁੰਦਾ ਹੈ, ਜਦੋਂ ਮਨੁੱਖ ਦੀ ਅੰਮ੍ਰਿਤ ਵੇਲੇ ਜਾਗ ਖੁੱਲ੍ਹਣ ਲੱਗ ਜਾਂਦੀ ਹੈ, ਉਹ ਇਨਸਾਨ ਵਾਹਿਗੁਰੂ ਦਾ ਨਾਮ ਲੈਂਦਾ ਤਾਂ ਵਾਹਿਗੁਰੂ ਆਪ ਸਾਨੂੰ ਬਰਕਤ ਵੱਲ ਲੈ ਕੇ ਜਾ ਰਹੇ ਹੁੰਦੇ ਨੇ। ਜੇ ਆਪਣੀ ਅੱਖ 3 ਵਜੇ ਤੋਂ 5 ਵਜੇ ਦੇ ਵਿੱਚ ਖੁੱਲ੍ਹਦੀ ਹੈ ਤਾਂ ਵਾਹਿਗੁਰੂ ਦੀ ਆਪਣੇ ਤੇ ਮਿਹਰ ਹੈ। ਤੇ ਦੂਜੀ ਗੱਲ, ਜਦੋਂ ਕੋਈ ਮਨੁੱਖ ਹਰ ਪਾਸੇ ਖੁਸ਼ ਰਹਿੰਦਾ, ਹਰ ਪਾਸੇ ਮੁਖ ਖਿੜਿਆ ਰਹਿੰਦਾ, ਗੁੱਸਾ ਬਹੁਤ ਘੱਟ ਆਉਂਦਾ, ਜੇ ਆਉਂਦਾ ਤਾਂ ਕਾਬੂ ਕਰਨਾ ਸਿੱਖ ਲਿਆ ਤਾਂ ਸਮਝ ਲੈਣਾ ਚਾਹੀਦਾ ਕਿ ਜ਼ਿੰਦਗੀ ਵਿੱਚ ਖੁਸ਼ੀਆਂ ਆਉਣ ਵਾਲੀਆਂ ਨੇ। ਫਿਰ ਜੇ ਆਪਾਂ ਕੁਝ ਸੋਚਦੇ ਹਾਂ ਤੇ ਸੋਚਣ ਤੋਂ ਵੱਧ ਕਿਤੇ ਮਿਲਦਾ, ਕਿਉਂਕਿ ਜੋ ਖੁਸ਼ ਰਹਿੰਦਾ ਰੱਬ ਉਹਨਾਂ ਦੇ ਮਨ ਵਿੱਚ ਵਾਸ ਕਰਦਾ। ਜਦੋਂ ਆਪਾਂ ਪਸ਼ੂ ਪੰਛੀਆਂ ਲਈ ਮਨ ਵਿੱਚ ਦਇਆ ਭਾਵਨਾ ਆਈ ਹੈ ਤੇ ਉਹਨਾਂ ਨੂੰ ਆਪਾਂ ਚੋਗਾ ਪਾਈਏ, ਪਾਣੀ ਪਿਲਾਈਏ ਤੇ ਪ੍ਰਸ਼ਾਦਾ ਛਕਾਈਏ ਕਿਸੇ ਨੂੰ, ਤਾਂ ਸਮਝੋ ਕਿ ਆਪਾਂ ਕਿਸੇ ਸੋਹਣੀ ਮੰਜ਼ਿਲ ਵੱਲ ਵੱਧ ਰਹੇ ਹਾਂ। ਘਰ ਵਿੱਚ ਨਿੱਕੇ ਨਿੱਕੇ ਜਵਾਕ ਆ ਕੇ ਖੇਡਣ, ਤੁਹਾਡਾ ਉਸ ਨਾਲ ਮਨ ਖੁਸ਼ ਹੋਵੇ, ਕਿਉਂਕਿ ਜਵਾਕ ਰੱਬ ਦਾ ਰੂਪ ਹੁੰਦੇ ਨੇ, ਤਾਂ ਸਮਝੋ ਰੱਬ ਆਪ ਦਸਤਕ ਦਿੰਦੇ ਨੇ ਤੇ ਕੋਈ ਖੁਸ਼ੀ ਆਉਣ ਵਾਲੀ ਹੈ। ਘਰ ਵਿੱਚ ਹਰ ਤਰ੍ਹਾਂ ਦੇ ਖਰਚ ਘੱਟ ਹੋ ਰਹੇ ਨੇ ਤੇ ਹਰ ਪਾਸੋਂ ਵਾਧਾ ਹੀ ਵਾਧਾ ਆਵੇਗਾ, ਤਾਂ ਸਮਝੋ ਕਿ ਹੁਣ ਹਰ ਪਾਸੇ ਤੋਂ ਬਰਕਤ ਹੀ ਆਉਣੀ ਹੈ। ਤੇ ਜੋ ਪਹਿਲਾਂ ਬਰਕਤ ਨਹੀਂ ਸੀ ਪੈਂਦੀ, ਮਾਇਆ ਆਉਂਦੀ ਸੀ ਪਰ ਪਤਾ ਨਹੀਂ ਕਿੱਧਰ ਨੂੰ ਜਾਂਦੀ ਸੀ ਤੇ ਕਿੱਧਰ ਲੱਗ ਜਾਂਦੀ ਸੀ, ਹੁਣ ਬਰਕਤ ਆਵੇਗੀ। ਤੇ ਜਦੋਂ ਰੋਜ਼ ਗੁਰੂ ਘਰ ਜਾਣ ਨੂੰ ਮਨ ਕਰੇ ਤੇ ਜੋ ਰੋਜ਼ ਨਹੀਂ ਜਾਂਦੇ ਤਾਂ ਸਮਝੋ ਪਹਿਲਾਂ ਆਪਾਂ ਗੁਰੂ ਘਰ ਜਾਂਦੇ ਨਹੀਂ ਸੀ, ਪਰ ਹੁਣ ਗੁਰੂ ਘਰ ਜਾਣ ਨੂੰ ਦਿਲ ਕਰਦਾ, ਉੱਥੇ ਬੈਠ ਕੇ ਨਾਮ ਜਪਣ ਨੂੰ, ਸਿਮਰਨ ਕਰਨ ਨੂੰ ਦਿਲ ਕਰਦਾ, ਤਾਂ ਸਮਝੋ ਕਿ ਵਾਹਿਗੁਰੂ ਸਾਨੂੰ ਚੰਗੇ ਪਾਸੇ ਬੁਲਾਉਣ ਲਈ ਜਾ ਰਿਹਾ ਹੈ।
ਜੇ ਇਹਨਾਂ ਚੀਜ਼ਾਂ ਵਿੱਚੋਂ ਜੋ ਵੀ ਆਪਣੇ ਨਾਲ ਵਾਪਰਦਾ ਤਾਂ ਸਮਝੋ ਕਿ ਘਰ ਵਿੱਚ ਖੁਸ਼ੀਆਂ ਆਉਣ ਵਾਲੀਆਂ ਨੇ। ਵਾਹਿਗੁਰੂ ਸਾਨੂੰ ਆਪ ਚੰਗੇ ਰਾਹ ਵੱਲ ਲੈ ਕੇ ਜਾ ਰਹੇ ਨੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।